ਦੇਸ਼ ਦੀ ਵਾਹਗਾ ਸਰਹੱਦ ਤੇ ਬਣੀ ICP ਭਾਵ ਇੰਟੀਗ੍ਰੇਟਿਡ ਚੈੱਕ ਪੋਸਟ 'ਚ ਮੂਲ ਸਹੂਲਤਾਂ ਦੀ ਕਮੀ ਤੋਂ ਦੁਖੀ ਕੁਲੀਆਂ ਦਾ ਗੁੱਸਾ ਫੁੱਟ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਦੇ ਕੁਲੀਆਂ ਦੀ ਸਾਰ ਲੈਣ ਲਈ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਪਹੁੰਚੇ। ਉਹਨਾਂ ਨੇ ਕੁਲੀਆਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਹੱਲ ਕਰਵਾਉਣ ਦਾ ਭਰੋਸਾ ਵੀ ਦਿੱਤਾ।
ਕਿ ਸਾਡੀ ਕੋਈ ਤਨਖਾਹ ਇੱਥੇ ਲੱਗਣੀ ਚਾਹੀਦੀ ਆ, ਸਾਨੂੰ ਕੋਈ ESI ਦੀ ਸਹੂਲਤ ਨਹੀਂ ਹੈਗੀ, ਮੈਡੀਕਲ ਸਹੂਲਤ ਕੋਈ ਨਹੀਂ ਹੈਗੀ, PF ਦੇ ਘੇਰੇ 'ਚ ਸਾਨੂੰ ਲਿਆਂਦਾ ਜਾ, ਬਹਿਣ ਵਾਸਤੇ ਜਗ੍ਹਾ ਨਹੀਂ ਸਾਡੇ ਵਾਸਤੇ ਕੋਈ ਹੈਗੀ, ਨਾ ਕੋਈ ਸਾਈਕਲ ਸਟੈਂਡ ਹੈਗਾ, ਨਾ ਕੋਈ ਪਾਣੀ ਦਾ ਇੱਥੇ ਪ੍ਰਬੰਧ ਕੋਈ ਹੈਗਾ। ਸਾਡੀ ਇਹੋ ਹੀ ਬੇਨਤੀ ਹੈ ਵੀ ਇਹਨਾਂ ਦਾ ਇੰਤਜ਼ਾਮ ਕੀਤਾ ਜਾਵੇ।
ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਫਿਰ ਉਹਨਾਂ ਨੂੰ ਭਰੋਸਾ ਵੀ ਦਵਾਇਆ ਵੀ ਅਸੀਂ ਉੱਥੇ ਹੱਲ ਲੱਭਣ ਵਾਸਤੇ ਉਪਰਾਲੇ ਕਰਾਂਗੇ। ਉੱਥੇ ਕਾਫੀ ਉਹਨਾਂ ਵਧੀਆ ਇਕੱਠ ਕੀਤਾ। ਇਹ ਸ਼ੈੱਡ ਦੀ ਮੰਗ ਕੀਤੀ ਉਹਨਾਂ ਨੇ, ਕੁਝ ਹੋਰ ਗੱਲਾਂ ਨੇ ਜਿਹੜੀਆਂ ਪੱਕੀਆਂ ਕਰਨ ਵਾਸਤੇ ਉਹ ਵੀ ਕਿਹਾ ਵੀ ਜੋ ਕਾਨੂੰਨ ਦੇ ਮੁਤਾਬਕ ਅਸੀਂ ਕਰ ਸਕਦੇ ਹਾਂ, ਸੈਂਟਰ ਨਾਲ ਗੱਲ ਕਰਕੇ ਉਹ ਕਰਾਂਗੇ। ਪਹਿਲਾਂ ਤੇ ਉਹਨਾਂ ਦੇ ਨਾਲ ਸਾਡੀ ਮੀਟਿੰਗ ਸਵੇਰੇ ਮੇਰੀ, ਤੇ ਖੁਸ਼ੀ ਹੋਈ ਕਿ ਸਾਰੇ ਬਹੁਤ ਵਧੀਆ ਟਾਈਮ ਤੇ ਸਾਰੇ ਇਕੱਠੇ ਹੋਏ ਨੇ।
ਹੁਣ ਦੇਖਣਾ ਇਹ ਹੈ ਕਿ ਕੈਬਨਿਟ ਮੰਤਰੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੁਲੀਆਂ ਦੀ ਸਮੱਸਿਆ ਹੱਲ ਕਰਦੇ ਨੇ ਜਾਂ ਫਿਰ ਇਹਨਾਂ ਨੂੰ ਆਪਣੀਆਂ ਮੰਗਾਂ ਦੀ ਪੂਰਤੀ ਲਈ 2017 ਦੀਆਂ ਚੋਣਾਂ ਤੋਂ ਬਾਅਦ ਆਉਣ ਵਾਲੀ ਸਰਕਾਰ ਵੱਲ ਦੇਖਣਾ ਪਏਗਾ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani TV।